ਐਵੇਂ ਲਾਉਣ ਕੁੜੇ ਮੈਂ ਮਰ ਜਾ, ਇੱਕ ਵਾਰੀ ਚਾਹ ਦੀ ਘੁੱਟ ਦੇ ਕੇ ਮੁੜ ਕੇ ਚਾਹ ਦੀ ਘੁੱਟ ਲੈ ਕੇ ਨਹੀਂ ਕੋਈ। ਆਹੋ, ਆਪਦੀ ਅਮੀਰੀ ਦਾ ਤਾਂ ਐ ਮਾਨ ਕਰਨ ਲੱਗ ਜਾਂਦੇ ਆ, ਐ ਨਹੀਂ ਤਰਸ ਆਉਂਦਾ ਵੀ ਲੈ ਵਿਚਾਰੇ ਉਹ ਵੀ ਬੁੜੇ ਵਿਚਾਰੇ ਬੰਦੇ ਹੈਗੇ, ਦਿਹਾੜਗੇ ਉਹ ਫਿਰਦੇ ਨਾਲ ਲਾਉਂਦੇ ਤੇ ਵਿਚਾਰੀ ਜਾਪੇ ਚ ਉੱਠੀ ਹੈ ਕੁੜੇ, ਤਰਸ ਹੀ ਕਰ ਲੈਂਦਾ ਅਗਲਾ। ਨਿੱਕਾ ਜਿਹਾ ਜਵਾਕ ਛੱਡ ਕੇ ਮੈਂ ਘਰੇ ਆਈ ਆ, ਪੈਸੇ ਕੀ ਦੇ ਦਿੰਦੇ ਐ, ਜਮਾਂ ਬਸ ਭਾਈ ਸਰੀ ਪਿਆ ਹੈਗਾ। ਓ ਹੋ ਹੋ ਹੋ, ਮਰਨ ਵਾਲੀ ਹੋਈ ਪਈ ਆ।
ਨੀ ਮੰਮੀ, ਮੰਮੀ, ਚਾਹ ਲੈ ਕੇ ਤਾਈ ਆਈ ਜਾਂਦੀ ਹੈਗੀ।
ਨਹੀਂ ਆਈ ਜਾਂਦੀ ਆ ਤਾਈ? ਉਹ ਮੈਂ ਮਰ ਜਾ, ਮੈਂ ਤਾਂ ਦਮ ਲੈਣਾ ਸੀਗਾ।
ਹਾਂ, ਉਹ ਆ ਗਈ।
ਉਹ ਤਾਂ ਭੈਣੇ ਪਹਿਲਾਂ ਵੀ ਘੰਟਾ ਲੜ ਕੇ ਗਈ ਹੈਗੀ ਵੀ ਤੁਸੀਂ ਤਾਂ ਲਾਉਂਦੀਆਂ ਨਹੀਂ, ਤੁਸੀਂ ਤਾਂ ਵਿਹਲੀਆਂ ਬੈਠੀਆਂ ਰਹਿੰਦੀਆਂ। ਲੈ ਕੀ ਵਿਹਲੇ ਬੈਠੇ ਰਹਿੰਦੇ, ਤੁਹਾਡੇ ਦੋ ਕੇਲੇ ਤਾਂ ਕੁੜੇ ਮਿੰਟ ਚ ਲਾ ਦੇ। ਓਹੋ, ਚੱਲ ਤੂੰ ਐਂ ਕਰ, ਜਿੰਨਾ ਚਿਰ ਉਹ ਆਉਂਦੀ ਨਹੀਂ ਓਨਾ ਚਿਰ ਮੈਂ ਦਮ ਲੈ ਲੈਣੀ ਆ, ਤੇ ਤੂੰ ਦੇਖ ਕੇ ਆ ਕਿੱਥੇ ਕੁ ਆਉਂਦੀ ਉਹ ਭੈਣੇ, ਭੈੜੀ ਵਾਲੀ ਉਹ ਤਾਂ।
ਚੰਗਾ, ਮੈਂ ਦੇਖ ਕੇ ਆਉਣੀ ਹੈਗੀ।
ਹਾਏ ਹਾਏ, ਓ ਹੋ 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 ਹੋ, ਨੀ ਕੀ ਕਰਗੇ ਨੀ ਭੈਣੇ ਬਸ।
ਲੈ ਭਾਈ।
ਮੰਮੀ, ਆ ਗਈ ਤਾਈ ਤਾਂ।
ਨੀ ਤਾਈ ਲਿਆਂਦੀ ਚਾਹ?
ਚਾਹ ਲਿਆਈਆਂ ਭੈਣੇ, ਤੂੰ ਤਾਂ ਤੜਕੇ ਦੀਆਂ ਲੱਗੀਆਂ ਲਹੂ ਪੀਣ।
ਨੀ ਕਿੱਥੋਂ ਤਾਈ ਲਹੂ ਪੀਣ ਲੱਗੀਆਂ।
ਕਦੇ ਚਾਹ ਕਦੇ ਪਾਣੀ, ਬੜੇ ਮੈਂ ਬੜੇ ਜੇ ਜੇਬ ਚ ਨਾ ਪਾ ਲਓ, ਮੈਂ ਤਾਂ ਨਿਗਾਹ ਸਾਨੀ ਤੇ ਆਈਆਂ ਨਾ ਇਹ ਲੈ ਕੇ ਆਈਆਂ ਚਾਹ।
ਓਹੋ, ਨੀ ਕੀ ਕਰਨੇ ਆ ਬੜੇ ਮੈਂ।
ਲੈ।
ਨੀ ਉਹੀ ਗੱਲ ਭੈਣੇ, ਆਹ ਗੱਲ ਮਾੜੀ ਐ ਤੁਹਾਡੀ। ਸੁੱਖ ਨਾਲ ਤੁਹਾਡੇ ਕੋਈ ਰੰਗ ਲੱਗੇ ਹੈਗੇ, ਕੋਈ ਘਾਟਾ ਕਾਸੇ ਦਾ ਜੇ ਕੋਈ ਗਰੀਬ ਨੂੰ ਤੁਸੀਂ ਚਾਹ ਪਾਣੀ ਪਿਆ ਦਿਓਗੇ ਨਾ। ਕੁੜ ਤਾਈ, ਹਾਂ ਇਹ ਨਾ ਕਰਿਆ ਕਰ ਤੂੰ ਮੇਰੇ ਨਾਲ।
ਨਹੀਂ ਪਾਣੀ ਤਾਂ ਬਥੇਰਾ, ਚਾਹ ਵੀ ਬਥੇਰੀ, ਗੱਲ ਕਰ ਭਣਿਆ ਹਾਂ ਹੇਰਾ ਫੇਰੀ ਨਾ ਕਰੇ।
ਨੀ ਭੈਣੇ, ਅੱਗੇ ਪਰਸੋਂ ਉਹਨਾਂ ਨੇ ਮਿੰਦੋ ਕੇ ਬਸ ਕੰਮ ਕੁੰਮ ਕਰਾ ਕੇ ਮੇਰਾ 200 ਰੁਪਈਆ ਨੱਪ ਗਈ ਦਿਹਾੜੀ ਦਾ।
ਨਾ ਭੈਣੇ, ਹੱਕ ਆ, ਹੱਕ ਆ ਭੈਣੇ, 700 ਲੈਂਦੀਆਂ ਭੈਣੇ ਕਿੱਲੇ ਦਾ।
ਹੋਰ ਮੈਥੋਂ ਤਾਂ ਦਿਹਾੜੀ ਦੇ ਪੈਸੇ ਨੱਪ ਗਈ ਕਹਿੰਦੀ।
ਤੇ ਬੁੜੇ ਭੈਣੇ ਬਾਗੇ ਹੋਏ ਜਿਹੜੇ ਬੁੜੇ ਆਏ ਸੀ ਲਾਉਣ।
ਨੀ ਬੁੜੇ ਤਾਂ ਨਾ ਦਮ ਲੈਣ ਗਏ ਆ ਤਾਈ।
ਸਭਾ।
ਤੇ ਐਂ ਕਰ ਤੂੰ ਕੁੱਟ ਕੁੜ ਚੱਜ ਦੀ ਚਾਹ ਕਰ ਦਿਆ ਕਰੋ ਤਾਈ ਕੁੱਟ।
ਨਾ ਭੈਣੇ, ਡਾਂਗ ਵਰਗੀ ਲੈ ਕੇ ਆਈਆਂ, ਜੇ ਮੈਂ ਪੀ ਕੇ ਖੋਲ ਕੇ ਦੇ ਢੱਕਣਾ।
ਨੀ ਤਾਈ, ਪਹਿਲਾਂ ਤਾਂ ਨਾ ਪਾਣੀ ਜੇ ਸੀ।
ਪਾਣੀ ਉਹ ਭੈਣੇ ਬਹੂ ਨੇ ਕਰਕੇ, ਮੈਂ ਤਾਂ ਹੁਣ ਆਪਦੇ ਹੱਥ ਨਾਲ, ਮੈਂ ਤਾਂ ਆਪਦੇ ਹੱਥ ਨਾਲ ਕਰਕੇ ਲਈ ਆ ਡਾਂਗ ਵਰਗੀ।
ਹੋਰ ਸੱਚੀ ਤੇ ਦੀ ਨੀ ਚੰਗਾ ਤਾਈ, ਲਿਆ ਫੜਾ, ਮੈਂ ਤਾਂ ਕੁਛ ਨੀ ਸੋਡਾ ਲੈ ਕੇ ਜਾਂਦੀ ਆ। ਮੇਰੇ ਤਾਂ ਨਾ ਦੋ ਅੜੇ ਜੇ ਰਹਿ ਗਏ ਲਾਉਣ ਵਾਲੇ ਤੇ ਬਸ ਮੈਂ ਲਾ ਦਿਆਂ। ਆਹ ਡੁੱਬੜੀ ਨੂੰ ਕਿਹਾ। ਨੀ ਚੱਲ ਚੰਗਾ ਤਾਈ, ਵਧੀਆ ਹੋ ਗਿਆ।
ਹੋਰ ਲਾ ਲਾ ਹੁਣ ਵਧੀਆ ਵਧੀਆ ਸ਼ੌਂਕ ਨਾਲ।
ਨੀ ਤੁਸੀਂ ਮੈਨੂੰ ਪੈਸੇ ਫਿਰ ਨਗਦ ਦੇ ਦਿਓ, ਹੱਥ ਨਹੀਂ ਜਾਂਦੀ।
ਚੰਗਾ ਚੰਗਾ ਜਾਂਦੀ ਨੀ।
ਨਾਲੇ ਭੈਣੇ ਮੈਨੂੰ ਆਟਾ ਦਿਓ ਰੋਟੀ ਪਕਾਉਣ ਨੂੰ, ਮੈਂ ਬੱਚਿਆਂ ਨੂੰ, ਮੇਰੇ ਤਾਂ ਭੁੱਖੇ ਬੈਠੇ ਰਹਿੰਦੇ।
ਚੰਗਾ ਨਾ ਆਟਾ ਵੀ ਸਾਰਾ ਕੁਝ ਦੇਵਾਂਗੇ, ਹੁਣ ਸ਼ੌਂਕ ਨਾਲ ਲਾਈ ਭੈਣੇ।
ਨੀ ਸ਼ੌਂਕ ਨਹੀਂ ਲਾਉਂਗੀ, ਮੈਥੋਂ ਤਾਂ ਥੋੜੇ ਜਿਹੇ ਹੌਲੀ ਲੱਗਦੇ ਆ।
ਹਾਂ।
ਤੈਨੂੰ ਪਤਾ ਮੈਂ ਵੀ ਜਾਪੇ ਝੋਟੀ, ਉੱਤੋਂ ਮੇਰੇ ਤਾਂ ਨਾ ਹੱਡ ਪੈਰ ਬਲਾ ਦੁਖਦੇ ਆ।
ਹੋਰ ਟੁੱਟੀ ਨੇ, ਮੈਂ ਤਾਂ ਮਸਾਈਆਂ ਲੱਤਾਂ ਘੜੀਸਦੀ।
ਹੋਰ ਲੈ, ਜਦੋਂ ਤੂੰ ਘਰੋਂ ਉੱਠ ਕੇ ਚਾਹ ਫੜਾਉਣ ਆਈ ਐ, ਫਿਰ ਸਾਡੇ ਵਰਗਿਆਂ ਦਾ ਕੀ ਹਾਲ ਵੀਰਾ, ਦਿਹਾੜੀ ਕਰਦੇ ਆ ਸਾਰਾ ਦਿਨ।
ਹਾਂ ਸਹੀ ਗੱਲ ਹੋਰ ਹਾਂ ਭਾਈ ਕਰਨਾ ਪੈਂਦਾ ਖੇਤੀ ਫਿਰ।
ਹੋਰ ਕੀ ਕਰਗੇ। ਨੀ ਹਜੇ ਤਾਂ ਤਾਈ ਐਂ ਕਹਿ ਦਿੰਦਾ ਅਗਲਾ ਆ ਕਿ ਤੁਸੀਂ ਤਾਂ ਬਲਾਂ ਕਮਾਉਂਦੇ ਹੋ, ਕੋਈ ਐਂ ਤਾਂ ਦੇਖਦਾ ਨਹੀਂ ਵੀਰ ਵੀ ਆਪਦੇ ਹੱਡ ਗਮਾਉਂਦੇ ਆ ਤੇ ਫੇਰ ਖਾਂਦੇ ਹੈਗੇ।
ਹਾਂ। ਹਾਂ।
ਕਿੰਨਾ ਕੁ ਗਰੀਬ ਖਾ ਲੂਗਾ ਵੀਰ, ਜਿਹੜਾ ਦਿਹਾੜੀ ਵਾਲਾ ਬੰਦਾ, ਉਹ ਦੱਸ ਕਿਹੜੀ ਬੈਂਕ ਭਰੀ ਦਿੰਦੀ ਉਹ।
ਉਹ ਆਈ ਢਿੱਡੀ ਤੁਰਦੇ ਆ।
ਢਿੱਡੀ ਤੁਰਦੇ ਆ, ਹੋਰ ਪੁੱਛਣਾ।
ਇੱਕ ਮਹਿੰਗਾਈ ਵਾਲੀ ਹੋ ਰਹੀ ਆ।
ਮਹਿੰਗਾਈ ਵਾਲੀ ਹੋ ਰਹੀ ਹੈ, ਆਟਾ ਹੀ ਨਹੀਂ ਪੂਰਾ ਆਉਂਦਾ ਨਪੁੱਤੇ ਦਾ, ਕੀ ਦੋ ਟੋਟਰੀਆਂ। ਤੇ ਹੁਣ ਕੀ ਕਰਗੇ ਫਿਰ ਪੁੱਛਣਾ।
ਤੇ ਲੈ ਨੀ ਵੀਰ, ਚੰਗਾ ਤੂੰ ਉੱਥੇ ਛਾਵੇਂ ਜਾ ਕੇ ਚਾਹ ਪਾ ਲਾ।
ਆਇਆ ਹੀ ਮੰਮੀ, ਆਪਾਂ ਸ਼ਾਮੇ ਜਾ ਕੇ ਪੀਂਦੇ ਚਾਹ।
ਨਹੀਂ ਛਾਵੇਂ ਕਿੱਥੇ, ਮੈਂ ਤਾਂ ਹੁਣ ਆ ਤੈਨੂੰ ਪਤਾ ਚਾਰ ਬੜੇਵੇਂ ਜੇ ਦੱਬ ਦਿਆਂ। ਆਹੋ।
ਚਾਹ ਨਾ ਸੋਡੀ ਠਰਦੀ।
ਨਹੀਂ ਤੂੰ ਲੈ ਜਾ ਉੱਥੇ ਧਰ ਲਾ ਡੋਲੂ ਵੀ ਜਾ ਕੇ। ਓਹੋ ਉੱਠ ਵੇ ਮਨ, ਨਹੀਂ ਮੈਂ ਮਰ ਜਾ। ਲੈ ਕੁੜੇ ਕਿੰਨਾ ਕੁਛ ਸੁਣਾ ਗਈ ਸਾਡੇ ਬੜੇ ਨਾ ਲੈ ਗਈ।
ਤੇ ਬਾਜਾ ਤੇ ਮੁੱਕੀ ਮਾਰ।
ਆਏ ਨੀ ਦੇਖਦੇ ਲੈ ਬੜੇਵਿਆਂ ਦੇ, ਦੱਸ ਮੈਂ ਕੀ ਪੱਕੇ ਮਾਰ ਲੂੰਗੀ। ਲੈ ਕੁੜੇ ਜਮੀ ਸਰਿਆ ਪਿਆ ਭੈਣੇ, ਕੀ ਕਰੂਗਾ ਕੋਈ। ਉਹ ਕਿੱਥੇ ਤਾਂ ਲੈ ਕੱਲੀ ਚਾਹ ਦਾ ਡੋਲੂ ਭਰ ਕੇ ਆ ਗਈ। ਤੂੰ ਐਂ ਦੇਖ ਵੀ ਭੋਰਾ ਮੈਂ ਕੋਈ ਰੋਟੀਆਂ ਲੈ ਜਾ, ਵਿਚਾਰੀ ਦਾ ਕਾਲਜਾ ਕੁਸਦਾ ਹੋਊ ਕੁੜੇ, ਉਹਦਾ ਵੀ ਜਵਾਕ ਚੁੰਗਦਾ, ਨਿੱਕਾ ਜਿਹਾ ਜਵਾਕ ਛੱਡ ਕੇ ਆਈ। ਆਏ ਨੀ ਭਾਈ ਕੋਈ ਤਰਸ ਕਰਦਾ ਅੱਜ ਕੱਲ੍ਹ, ਜਮਾ ਸਰਿਆ ਪਿਆ। ਨਹੀਂ ਲਾ ਹੀ ਦਿੰਨੀ ਆ ਚਾਰ ਬੜੇਵੇਂ ਜੇ, ਚੱਲ ਫੇਰ ਚਾਹ ਪੀ ਲਈ। ਓਹੋ ਸਾਰਾ ਸਾਰਾ ਦਿਨ ਮੈਂ ਤਾਂ ਐਂ ਕਹਿੰਦੀ ਕੰਮ ਕਰਕੇ ਫਿਰ ਬਾਅਦ ਜੁੜਦੀਆਂ ਆਹ ਚੱਕਰਾਂ ਵੀ ਨੀ ਗੀਆਂ। ਵਿਚਾਰੀ ਨੇ ਕਿਸੇ ਨੇ ਪਹਿਲਾਂ ਚੁੰਨੀ ਦਿੱਤੀ ਹੈਗੀ, ਮੰਗੇ ਤੰਗੇ ਪਾਈ ਜਾਂਦੇ, ਹੋਰ ਕੀ। ਚੱਲ ਵੇ ਮਨਾ, ਰੋਟੀ ਸੌਖੀ ਨਹੀਂ ਮਿਲਦੀ, ਪਤਾ ਨਹੀਂ ਆ ਜਿਹੜੇ 2 ਰੁਪਈਏ ਕਮਾਉਣੇ ਕਿੱਧਰ ਨੂੰ ਜਾਈ ਜਾਂਦੇ। ਬੰਦਾ ਆਪਦੇ ਖੇਤ 'ਚ ਕੰਮ ਕਰੇ ਤਾਂ ਦੁੱਖ ਵੀ ਨਾ ਹੋਵੇ। ਤਾਂ ਹੀ ਕਹਿੰਦੇ ਹੁੰਦੇ ਆ, ਰੱਬਾ ਜੇ ਜੱਟ ਦੇ ਘਰ ਦਾ ਜਨਮ ਦਿੱਤਾ ਫਿਰ ਦਿਹਾੜੀਆਂ ਕਿੱਥੇ ਹੁੰਦੀਆਂ ਨੇ। ਪਤਾ ਨਹੀਂ ਕਿਹੜਾ ਖੂੰਜਾ ਕਮਾਤਾ ਰੱਬ ਨੇ।
ਅਜੇ ਤੇ ਮਾਸੀ ਹੈ।
ਬੇ ਭਾਈ ਕਾਸ਼, ਆ ਤੂੰ ਮੇਰੇ ਕੋਲੇ ਖੜਾ ਕੀ ਗਿਣਤੀਆਂ ਜੀਆਂ ਕਰੀ ਜਾਂਦਾ? ਬਸ ਅਸੀਂ ਤਾਂ ਦਿਹਾੜੀ ਕਰਨੀ ਐ।
ਮੈਂ ਤਾਂ ਦਾਦੀ ਨਾਲ ਕੇ ਗੇੜਾ ਮਾਰ ਕੇ ਜੇਲ੍ਹ ਚ ਨਾ ਵਗ ਲਿਆ ਜੇ ਨਰਮਾ।
ਵੇ ਤੇਰੀ ਦਾਦੀ ਦੀ ਤਾਂ ਹੱਦ
ਬੜੇ ਮੇ
ਬੜੇ ਮੈਂ।
ਹੋਈ ਖੜੀ ਐ ਭਰਾਵਾ।
ਬੜੇ ਮੇ ਕਾ ਦੰਦ ਕਿਉਂ ਕੱਢਦਾ?
ਪਹਿਲਾਂ ਮੈਨੂੰ ਵੀ ਕਹਿੰਦੀ ਜੇਬ 'ਚ ਨਾ ਪਾ ਕੇ ਲੈ ਜੀ। ਨਾ ਮੇਰੀ ਗੱਲ ਸੁਣ, ਇਹ ਬੜੇਵੇਂ ਆ, ਤੂੰ ਅੱਖਾਂ ਨਾ ਦੇਖ, ਇੱਥੇ ਸਿਆਉਣੇ ਦੇ ਤਾਂ ਨੀ।
ਨਾ ਨਾ।
ਹਾਏ ਹਾਏ, ਜਮੇ ਹੱਦ ਹੋਈ ਖੜੀ ਐ ਤੁਹਾਡੇ ਵਾਲੀ ਤਾਂ।
ਉਹ ਕਹਿੰਦੀ ਮਹਿੰਗੇ ਭਾਅ ਦੇ ਆ।
ਮਹਿੰਗੇ ਭਾਈ ਦਿਆ।
ਵੇ ਮਹਿੰਗੇ ਭਾਅ ਦੇ ਆ ਵੀਰ, ਪੁੱਛਣਾ ਆ, ਮੇਰੇ ਤਾਂ ਆਪ ਹੱਡ ਤਪੀ ਜਾਂਦੇ ਹੈਗੇ। ਕੋਈ ਨਹੀਂ, ਜਾਂਦੀ ਜਾਂਦੀ ਮੈਂ ਕੱਪੜੇ ਝਾੜ ਜੂੰਗੀ, ਹੋਰ ਫੇਰ ਕੋਈ ਬਾਹ ਨਹੀਂ। ਮੈਂ ਤਾਂ ਬੜੇਵੇਂ ਕੀ ਕਰਾਉਣਾ, ਮੈਂ ਤਾਂ ਵੀਰ ਤੇਰੀ ਦਾਦੀ ਨੂੰ ਆਖਿਆ ਮੈਨੂੰ ਤਾਂ ਭਾਈ ਆਟਾ ਗੁੜ ਦੇ ਦੀ ਜਾਂਦੀ ਨੂੰ, ਬੜੇਵੇਂ ਮੈਂ ਕੀ ਕਰਾਉਣੇ ਐ, ਮੇਰੇ ਤਾਂ ਅੱਗੇ ਜੋੜ ਦੁਖੀ ਜਾਂਦੇ ਨੇਗੇ, ਹੋਰ ਲਾ ਦਿਆਂ। ਓਹੋ ਦੇਖ ਲਾ ਕੁੜੇ, ਹੱਦ ਹੋਈ ਖੜੀ ਹੈ ਜਮਾਂ। ਤੇ ਮੈਂ ਤਾਂ ਧੁੱਪੇ ਮੱਚਦੀ ਆ ਤੇ ਤੂੰ ਮੇਰੇ ਨਾਲ ਖੜਾਂਗਾ। ਚੱਲ ਮੈਨੂੰ ਕੀ ਆ ਭਾਈ, ਤਪ ਕਰੀ ਜਾ। ਆਹੋ ਨਾਲੇ ਉਦੋਂ ਪਤਾ ਲੱਗੂ ਜਦੋਂ ਮੇਰੇ ਵਾਂਗੂ ਹੱਡ ਮੱਚੇ। ਮੈਨੂੰ ਕੀ ਆ, ਖੜਾ ਰਹਿਣ ਦੇ। ਜਮਾਂ ਹੀ ਨੀ। ਲੈ ਜਵਾਕ ਦੇਖ ਲਓ ਅੱਜ ਕੱਲ੍ਹ ਦੇ ਜਵਾਕਾਂ ਦਾ ਵੀ ਸਰੀ ਪਿਆ ਹੈਗਾ। ਐ ਤਾਂ ਦੇਖਦਾ ਨੀ ਵੀ ਲੈ ਮਾਸੀ ਮੈਂ ਮੇਰੀ ਦਾਦੀ ਦੀ ਨਿਗਾਹ ਰੱਖ ਲੈਣਾ ਵੀ ਤੂੰ ਭਾਈ ਦਮ ਲੈ ਲਾ ਬਿੰਦ। ਓਹੋ ਹੁਣ ਸੰਸਾ ਤਾਂ ਐ ਹੋਇਆ ਪਿਆ, ਉਹ ਜਵਾਕ ਜਿਹਾ ਛੱਡ ਤਾਂ ਆਈ ਬੁੜੀ ਕੋਲ, ਹੁਣ ਪਤਾ ਨਹੀਂ ਉਹਨੂੰ ਘੁੱਟ ਦੁੱਧ ਦੀ ਕੋਈ ਚੁੰਗਣੀ ਨਾ ਪਿਆਈ ਹੋਊ ਕਿ ਨਾ ਪਿਆਈ ਹੋਊ। ਆਪਦਾ ਤਾਂ ਦੁੱਧ ਉਹੀ ਗੱਲ, ਦੁੱਧ ਤਾਂ ਫੇਰ ਹੀ ਆਵੇ ਜਵਾਕ ਨੂੰ ਜੇ ਕੁਛ ਖਾਜੇ ਪੀਜੇ, ਸੁੱਕੀਆਂ ਰੋਟੀਆਂ ਨਗੀਆਂ। ਨਹੀਂ ਐਂ ਕਰਦੀ ਆ, ਰਾਖੀ ਤੇ ਤਾਂ ਖੜਾ ਵੇ, ਉਰੇ ਆਵੇ।
ਤੈਨੂੰ ਮੈਂ ਬੜੇਵੇਂ ਨਾ ਲਾਉਣ ਸਿਖਾਵਾਂ? ਐਂ ਕਰ, ਤੂੰ ਬੜੇਵੇਂ ਲਾ ਲਾ ਮੇਰੇ ਨਾਲ ਖੜ ਕੇ।
ਕਰ ਮੈਂ ਤਾਂ ਜਾਣਦਾ ਨੀ।
ਹਾਂ ਨੀ ਵੇਖ ਨੀ ਕਿੱਡਾ ਹੁਸ਼ਿਆਰ ਆ, ਲੈ ਬੜੇਵੇਂ ਲਾਉਣ ਨੀ ਜਾਣਦਾ, ਰਾਖੀ ਤੇ ਖੜਾ।
ਉਹਦਾ ਜਾਣਦਾ ਨਹੀਂ।
ਚੱਲ ਕੋਈ ਨੀ, ਖੜਾ ਰਹਿ, ਐਂ ਕਰ ਫਿਰ ਧੁੱਪੇ ਖੜ ਕੇ ਤੇ ਨਿਗਾਹ ਰੱਖ ਮੇਰੀ। ਸਹੀ ਗੱਲ ਹੈ।
ਠੀਕ ਆ।
ਹਾਂ, ਕਿਤੇ ਲੈ ਨਾ ਜਾਵਾਂ, ਮੈਨੂੰ ਕੀ ਹੈ, ਖੜਾ ਰਹਿ ਧੁੱਪੇ, ਆਪੇ ਧੁੱਪੇ।
ਹੋਰ
ਤੂੰ ਐਂ ਕਹਿ ਦੇ ਵੀ ਜ਼ਿਮੀਂਦਾਰਾਂ ਨੂੰ ਨੀ ਧੁੱਪ ਲੱਗਦੀ।
ਜਿਵੇਂ ਤੇਰਾ ਹੁਣ ਤਾਂ ਭਲਾ ਉੜੀ ਲੱਗਦੀ।
ਵੇ ਜ਼ਿਮੀਂਦਾਰਾਂ ਦੀ ਤਾਂ ਮੈਂ ਵੀ ਹਾਂ, ਮੈਂ ਵੀ ਉਹੀ ਗੱਲ ਹੋਈ ਖੜੀ ਹੈ। ਹੁਣ ਦੇਖ ਲੈ, ਏਸੀ ਕੂਲਰ ਛੱਡੀ ਪਈਆਂ ਨਗੀਆਂ ਤੇ ਮੈਂ ਧੁੱਪੇ ਵੇਖ ਲਾ ਦਿਹਾੜੀ ਕਰਦੀ ਫਿਰਦੀ। ਕੀ ਕਰਾਂ ਪੁੱਤ ਹੁਣ, ਹਨਾ ਕਰਨਾ ਪੈਂਦਾ ਹੈ।
ਢਿੱਡ ਕਰ।
ਤੇ ਉਹ ਢਿੱਡ ਘਾਰੇ ਕਰਾਉਂਦਾ।
ਢਿੱਡ ਤਾਂ ਭਰਨੀ ਆ ਹੁਣ ਆਪਦਾ।
ਹੁਣ ਜਿਹੜੇ ਦੋ ਤਿੰਨ ਜਵਾਕ ਨੇਗੇ ਹਨਾ, ਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਭਰਨਾ ਪੈਂਦਾ। ਹੁਣ ਤਾਂ ਤੇਰਾ ਚਾਚਾ ਵਿਚਾਰਾ ਉਹ ਦਿਹਾੜੀ ਜਾਂਦਾ, ਮੈਂ ਦਿਹਾੜੀ ਜਾਂਦੀ ਹਾਂ, ਪੂਰਾ ਨਹੀਂ ਆਉਂਦਾ ਤਾਂ ਵੀ ਕੀ ਕਰੂਗੀ। ਇੱਕ ਆਹ ਜਵਾਕੜੀ ਜੀ ਰਹਿੰਦੀ ਖੁੰਦੀ ਮੇਰੇ ਨਾਲ ਉੱਡੇ ਆਈ। ਮੈਂ ਇਹਨੂੰ ਆਖਿਆ ਸੀਗਾ ਤੇ ਵੀਰ, ਮੈਂ ਨਾ ਊਂ ਤਾਂ ਕਿੰਨੇ ਘਰਾਂ ਦੇ ਗੋਹੇ ਕੂੜੇ ਲੱਗੀ ਆ, ਇੱਕ ਤਾਂ ਮਿੰਦੋ ਕੇ, ਇੱਕ ਪ੍ਰੀਤੋ ਕੇ, ਇੱਕ ਉਹਨਾਂ ਦੇ ਸ਼ਾਂਤੀ ਕੇ, ਕਿੰਨੀਆਂ ਦੇ ਲੱਗੀ ਆਂਗੀ, ਤੇ ਤਾਂ ਵੀ ਫਿਰ ਤੈਨੂੰ ਪਤਾ ਮਾੜੀਆਂ ਵਾਲਾ ਦਿਲ ਉਹਨਾਂ ਦਾ ਮਾੜਾ ਵਾਲਾ। ਮੈਂ ਵੇਖ ਲਾ, ਮੈਨੂੰ ਤਾਂ ਕੱਢ ਲੈਣੀ ਆ। ਮੈਂ ਆਖਿਆ ਕੁੜੇ ਪੁਰਾਣੇ ਧਰਾਣੇ ਕੋਈ ਸੂਟ ਦੇ ਦਿਆ ਕਰੋ ਤੁਹਾਡੇ। ਕੋਈ ਨਹੀਂ, ਇੱਥੇ ਕਿਸੇ ਦਾ ਗੱਲ ਨਹੀਂ ਸੁਣਦਾ ਕੋਈ। ਚੱਲ ਕੋਈ ਨੀ, ਤੂੰ ਆਇਆ ਚੱਲ, ਹੁਣ ਆ ਬੜੇਵਿਆਂ ਦਾ ਕੰਮ ਚੱਲਦਾ, ਉਹਦਿਆਂ ਦੀ ਵਧੀਆ ਰੋਟੀ ਪੱਕਦੀ। ਹੋਰ ਨਾਲ ਵਗ ਜੇਨੀ ਆ ਤੇ ਬੜੇਵੇਂ ਬੜੂਵੇਂ ਲਾ ਆਉਣੀ ਹੈਗੀ, ਤੇ ਚੱਲ ਇੰਨੇ ਕੋਈ ਝੋਨੇ ਝੂਨੇ ਦਾ ਕੰਮ ਚੱਲ ਪਊ। ਹੁਣ ਤੈਨੂੰ ਪਤਾ ਨਿੱਕਾ ਜਿਹਾ ਜਵਾਕ, ਹਾਰ ਕੇ ਉਹਨੂੰ ਘਰੇ ਛੱਡਿਆ ਵਿਚਾਰੇ ਨੂੰ। ਸਾਰਾ ਦਿਨ ਟਿਆਂ ਟਿਆਂ ਉਹ ਰੋਈ ਜਾਂਦਾ ਗਾ, ਸਾਰਾ ਦਿਨ ਉਹ ਟਿਆਂ ਟਿਆਂ ਰੋਈ ਜਾਂਦਾ।
ਕਿੰਨੇ ਕੁ ਰਹਿ ਗਏ ਕਦੇ? ਚੰਗਾ ਭੁੱਲ ਜਾਣਾ।
ਕੁੜੇ ਕਿੰਨੇ ਕੁ ਰਹਿ ਗਏ? ਇਹ ਤਾਂ ਵਾਹ ਗੱਲਾਂ ਹੀ ਵਾਲੀਆਂ ਮਾਰੀਆਂ ਨੀ ਉਹਨੇ ਨਾ ਜਵਾਕ ਨਾ।
ਨੀ ਤਾਈ, ਤੇਰਾ ਪੋਤਾ ਸੀਗਾ, ਉਹ ਕਰਨ ਲੱਗ ਗਿਆ ਗੱਲਾਂ।
ਹਾਂ
ਮੈਂ ਆਖਿਆ ਵੀ ਵੀਰ, ਮੈਂ ਤਾਂ ਧੁੱਪੇ ਮੱਚਣੀ ਐ ਤੇ ਤੂੰ ਮੇਰੇ ਕੋਲੇ ਕੀ ਕਰਦਾ?
ਹਾਂ। ਹੋਰ ਗੱਲਾਂ ਨਾ ਕਰੋ, ਨਵੇੜ ਕੰਮ ਬੜਾ ਕਰਕੇ ਹੋਰ ਮੈਨੂੰ ਫਿਰ ਮੈਂ ਵੀ ਘਰੇ ਜਾਣਾ, ਉਹ ਜਵਾਕ ਦੀ ਚੱਕਣੀ ਪਊ।
ਨੀ ਤਾਈ, ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਦੱਸਾਂ।
ਰੋਈ ਜਾਂਦੀ। ਹਾਂ।
ਨੀ ਤੂੰ ਵਗ ਜਾ ਘਰੇ, ਤੂੰ ਕਿਹੜਾ ਸਾਈਨ ਕਰਕੇ ਜਾਣੇ ਆ ਇੱਥੇ?
ਨਹੀਂ ਸਾਂ ਨਹੀਂ ਆ, ਫਿਰ ਖੇਤੀ ਕਰੀ ਹੁੰਦੀ ਆ, ਦੂਜਾ ਨਹੀਂ ਆਂਦਾ ਛੱਡ ਕੇ।
ਨੀ ਤਾਈ, ਫਿਰ ਮੈਂ ਤਾਂ ਇਹ ਕਹਿੰਦੀ ਆ, ਹੁਣ ਤੁਸੀਂ ਤਾਂ ਦੋ ਬੜੇ ਨਹੀਂ ਚੱਲ ਸਕਦੇ, ਉਹ ਅਸੀਂ ਕੀ ਕਰਕੇ ਫਿਰ, ਸਾਡੇ ਤਾਂ ਜ਼ਮੀਨ ਨਹੀਂ ਬਣੀ।
ਆਹ ਦੇਖ ਐਡੇ ਐਡੇ ਬਿੱਲ ਦੇ ਤੇ ਬਾਣੀਆਂ ਨੇ ਕਿੱਥੇ ਹੈਂ।
ਹਾਂ ਨੀ ਭੈਣੇ ਤਾਈ, ਨੀ ਇਹ ਮੇਰੀ ਗੱਲ ਸੁਣ, ਇੱਕ ਗੱਲੋਂ ਤਾਂ ਫਿਰ ਗਰੀਬਾਂ ਨੂੰ ਮੌਜ ਹੈ, ਸਾਨੂੰ ਬਿੱਲ ਬੁੱਲ ਤਾਂ ਨਹੀਂ।
ਹਾਂ, ਹਜੇ ਲੱਗੇ ਤੋਂ ਜਾਣੀ ਹੈ ਜਦੋਂ ਜਦੋਂ ਘਰੇ ਜਾਊਗਾ।
ਹਾਂ, ਫਿਰ ਹਾਂ ਗੱਲ ਤਾਂ ਸਹੀ।
ਆਹ ਦੇ ਉੱਤੇ ਵੱਜੀ ਜਾਂਦਾ ਰਹਿੰਦਾ ਗੜੇ ਐਡੇ ਐਡੇ।
ਸਾਡੇ ਵਰਗਿਆਂ ਨੂੰ ਤਾਂ ਐ ਸੰਸਾ ਹੁੰਦਾ ਵੀ ਜੇ ਕੋਈ ਦਿਹਾੜੀ ਤੇ ਨਾ ਲੈਣ ਆਇਆ ਤਾਂ ਰੋਟੀ ਨਹੀਂ ਪੱਕਣੀ।
ਹਾਂ, ਜੇ ਜੇ ਸਹੀ ਗੱਲ ਹੈ।
ਨੀ ਤਾਈ, ਮੇਰੀ ਗੱਲ ਸੁਣ, ਇੱਕ ਗੱਲੋਂ ਗਰੀਬ ਦਾ ਦਿਲ ਵੱਡਾ ਹੁੰਦਾ ਗਾ।
ਵੱਡਾ ਹੁੰਦਾ ਹਾਂ।
ਹਾਂ, ਤੂੰ ਐ ਦੇਖ ਲੈ ਕੁੜੇ, ਹੁਣ ਤੁਸੀਂ ਬੜੇਵੇਂ ਲਵਾਏ
ਖੜ ਜਾ।
ਪਖਾਨ ਨੀ ਪਾਉਂਦੇ ਹੁੰਦੇ, ਜੱਟ ਕੇ ਗਾਨਾਂ ਦੇ ਭੇਲੀ ਦੇ ਦਿੰਦਾ।
ਢੇਲੀ ਦੇ ਦਿੰਦਾ ਗਾ।
ਹਾਂ, ਉਹ ਗੱਲ ਹੈ।
ਹੁਣ ਸਾਨੂੰ ਆਏ ਆ, ਚੱਲ ਚਾਰ ਝਿੜਕਾਂ ਹੀ ਖਾਧੀਆਂ ਤੁਹਾਡੇ ਵਰਗਿਆਂ ਦੀਆਂ, ਤੇ ਹੁਣ ਆਏ ਆ ਵੀ ਚੱਲ ਭਾਈ ਪੈਸੇ ਫੜੇ ਤੇ ਆਪਦਾ ਕੋਈ।
ਹਾਂ, ਹੋਰ ਆ ਰੱਬ ਗਜ ਗਜ ਦੇ ਗੜੇ ਆ ਗਏ, ਕਦੇ ਕਾਕੜੇ ਆ ਗਿਆ, ਕਦੇ ਮੀਂਹ ਪਤਾ, ਕਦੇ ਕਰੰਟ ਹੋ ਗਿਆ। ਤੂੰ ਆਪ ਹੀ ਸਿਆਣੀ ਹੈ।
ਹੋਰ ਹੁਣ ਆਏ ਆ ਤਾਈ, ਗਰੀਬ ਨੂੰ ਤਾਂ ਐ ਹੁੰਦਾ ਗਾ ਵੀ ਸਾਡੀ ਛੱਤ ਨਾ ਜਿਉਣ ਲੱਗ ਜੇ।
ਹਾਂ, ਸਹੀ ਗੱਲ ਹੈ।
ਹੁਣ ਜੱਟ ਨੂੰ ਆਏ ਹੁੰਦਾ ਅੰਦਰ ਬੈਠੇ ਨੂੰ, ਤੈਨੂੰ ਪਤਾ ਟੱਟੀਆਂ ਲੱਗ ਜਾਂਦੀਆਂ ਗੀਆਂ ਵੀ ਸਾਡੇ ਭਾਈ ਕਿਤੇ ਗੜੇ ਨਾ ਪੈ ਜਾਣ।
ਹਾਂ, ਓਹੋ, ਜੇ ਸਾਡੇ ਹੋਊ ਦੋ ਮਣ ਫੇਰ ਹੀ ਤੁਹਾਨੂੰ ਭਾਅ ਹੈ।
ਗਰੀਬ ਬੰਦਿਆਂ ਤਾਂ ਗੜੇ ਪੈਣ ਭਾਵੇਂ ਡਲੇ। ਨਹੀਂ ਤਾਈ, ਐਂ ਤਾਂ ਹੈਗਾ, ਜਦੋਂ ਨਰਮਾ ਜਾਂ ਨੇੜੇ ਆ ਜਾਂਦਾ ਨਾ, ਉਦੋਂ ਤਾਂ ਬਲਾ ਭੈਣੇ ਐਂ ਜੇ ਲੱਗਦਾ ਗਾ, ਤੇ ਨਹੀਂ ਫਿਰ ਐਂ ਕਹਿ ਦਿੰਦੀਆਂ ਹੁਣ ਲਾਉਣ ਵੇਲੇ ਤਾਂ ਨੀ ਲਾ ਕੇ ਟੱਪ ਜਾ ਵਿੰਗੇ ਟੇਢੇ।
ਹੈਂ, ਤੈਨੂੰ ਚਾਅ ਚੜ ਜਾਂਦਾ।
ਭੈਣੇ ਐਂ ਮੈਂ ਜਮਾ ਨਹੀਂ ਕਹਿੰਦੀ, ਮੈਂ ਤਾਂ ਭਾਵੇਂ ਥੋੜੇ ਲਾ ਲਾ।
ਨਾ ਨਾ, ਇਹ ਤਾਂ ਆਏਂ ਦਾ ਤੂੰ ਤਾਂ ਸੱਚਾਰੀ ਬਾਣੀ ਤੈਨੂੰ ਲਈਆਂ ਮੈਂ ਜਾ ਕੇ।
ਹੋਰ ਮੈਂ ਤਾਂ ਭਾਵੇਂ ਥੋੜੇ ਲਾ ਲਾ, ਤੈਨੂੰ ਪਤਾ ਹੈ ਨਾ, ਚੱਲ ਮੇਰਾ ਵੀ ਹੱਕ ਨਹੀਂ।
ਹਾਂ, ਤੂੰ ਸ਼ੌਂਕ ਨਾਲ ਕੰਮ ਕਰਦੀ ਆਂ, ਫਿਰ ਤਾਂ ਹੀ ਤੇਰਾ ਹੱਕ ਵੀ ਨਹੀਂ ਰੱਖਦੇ ਅਸੀਂ।
ਹੋਰ ਮੇਰਾ ਹੱਕ ਤਾਂ ਨਹੀਂ ਅਗਲਾ ਰੱਖਦਾ, ਅਗਲੇ ਨੂੰ ਪਤਾ ਹੀ ਹੈ ਮੈਂ ਵੀ ਨਾ ਨਿੱਕਾ ਜਿਹਾ ਜਵਾਕ ਛੱਡ ਕੇ ਆਉ।
ਇੱਕ ਤੂੰ ਬਾਹਲੀ ਸਚਾਰੀ ਵਾਲੀ ਐ, ਇੱਕ ਤੂੰ ਗੱਲਾਂ ਵਾਲੀਆਂ ਕਰਦੀ ਐ, ਇੱਕ ਤੂੰ ਸੋਹਣੀ ਐ, ਸਾਰੀਆਂ ਗੱਲਾਂ ਹੀ ਹੋ ਗਈਆਂ।
ਨਹੀਂ ਗੱਲਾਂ ਨਹੀਂ, ਸੋਹਣ ਪੁਣਾ ਵੀ ਨਹੀਂ, ਜਦੋਂ ਰੱਬ ਨੇ ਕਹਿੰਦੇ ਹੁੰਦੇ ਕਿਸਮਤ ਨਾ ਸੋਹਣੀ ਲਿਖੀ ਹੋਵੇ, ਉਦੋਂ ਸੋਹਣ ਪੁਣਾ ਵੀ ਰੁਲ ਜਾਂਦਾ।
ਹਾਂ, ਉਹ ਫਿਰ ਮੱਥੇ ਦੀ ਲਿਖੀ ਕਰਾਉਂਦੀ ਐ।
ਹੋਰ ਕੀ ਕਰਕੇ, ਤੈਨੂੰ ਪਤਾ ਹੀ ਹੈ ਫਿਰ।
ਯਾਰ ਵਧੀਆ ਹੈ, ਸੋਹਣਾ ਤੇਰੇ ਮੁੰਡਾ, ਸੋਹਣੀ ਤੇਰੀ ਕੁੜੀ ਐ।
ਨਹੀਂ ਹੁਣ ਆਏ ਆ ਤਾਈ, ਚੱਲ ਮੇਰੇ ਜਵਾਕ ਪੜ੍ਹ ਲਿਖ ਕੇ ਲੱਗ ਜਾਣ।
ਹੁਣ ਤੇਰੀ ਪੋਤੀ ਹੋ ਗਈ। ਹਾਂ,
ਹੋਰ ਜਵਾਕ ਪੜ੍ਹ ਲਿਖ ਕੇ ਲੱਗ ਜਾਣਗੇ। ਹੋਰ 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 ਚੱਲ ਆਏ ਆ ਵੀ ਵਧਗਾ, ਚੱਲ ਆਪਦੀ ਮਿਹਨਤ ਕਰਕੇ ਖਾਂਦੇ ਆ ਆਪਾਂ, ਤਾਂ ਚੋਰੀ ਕਰਕੇ ਤਾਂ ਨਹੀਂ ਖਾਣੇ।
ਚੱਲ ਵਧੀਆ ਲੱਗ ਗਏ ਚੱਲ। ਹਾਂ, ਦਸਾਂ ਨੌਹਾਂ ਦੀ।
ਚੋਰੀ ਕਰੀ ਮਾੜੀ ਹੁੰਦੀ ਹੈ, ਕਿਸੇ ਦਾ ਦਿਲ ਨਾ ਦੁਖਾਓ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਤੇ ਤੁਸੀਂ ਸਾਡੀ ਵੀਡੀਓ ਦੇਖ ਕੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਇਹ ਸੱਚ ਹੈ, ਕੋਈ ਝੂਠ ਨਹੀਂ ਹੈਗੀ ਕਿ ਵੜੇਵੇਂ ਮੈਂ ਸੱਚੀ ਲਾਏ ਅੱਜ ਤੇ ਖੇਤ ਦੇ ਵਿੱਚ ਹੀ ਵੀਡੀਓ ਬਣਾਈ ਆ। ਤੇ ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕਰੋ ਤੇ ਐਵੇਂ ਜੁਕਰ ਹੀ ਸਾਨੂੰ ਪਿਆਰ ਦਿੰਦੇ ਰਹੋ, ਜਿਵੇਂ ਤੁਸੀਂ ਹੁਣ ਤੱਕ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਨਾ, ਤੇ ਧੰਨਵਾਦ ਤੁਹਾਡਾ ਲੱਖ ਲੱਖ, ਤੇ ਹੁਣ ਵੀ ਅੱਗੇ ਵੀ ਤੁਸੀਂ ਐਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।